ਜ਼ਿਲ੍ਹਾ 시ਰੇ ਫਤਿਹਗੜ ਸਾਹਿਬ ਪਿੰਡ ਬਲਾੜੀ ਕਲਾ ਦੇ ਵਿੱਚ 6 ਏਕੜ ਖੜੀ ਫਸਲ ਨੂੰ ਅਗਲ ਕੰਦਾ ਮਾਮਲਾ ਸਾਹਮਣੇ ਆਇਆ। ਉੱਥੇ ਹੀ ਨਾਲ ਦੇ 10 ਏਕੜ ਦੇ ਕਰੀਬ ਖੇਤਾ ਵਿੱਚ ਪਈ ਪ੍ਰਾਲੀ ਦਾ ਨਾਲ ਵੀ ਅਗਲ ਕੰਨਾ ਫੜ ਕੇ 100 ਹੋ ਗਿਆ। ਜਿਸ ਦੇ ਨਾਲ ਬੜੀ ਮੁਸ਼ਕਲ ਦੇ ਨਾਲ ਆਸ-ਪਾਸ ਦੇ ਪਿੰਡਾਂ ਨੇ ਲੋਕਾਂ ਵੱਲੋਂ ਅੱਗ ਦੇ ਕਾਬੂ ਪਾਇਆ ਗਿਆ। ਅੱਗ ਲੱਗਣ ਦਾ ਕਾਰਨ ਟਰਾਂਸਫਰਮ ਤੋਂ ਇੱਕ ਸਪਾਰਕ ਨੂੰ ਦੱਸਿਆ ਜਾ ਰਿਹਾ ਹੈ। ਮੌਕੇ 'ਤੇ ਗਰਮਾ ਕਰਦੇ ਕਿਸਾਨ ਜਗ냇 ਸਿੰਘ ਦੱਸਿਆ ਕਿ ਉਹ ਠੇਕੇ ਤੇ ਲੈ ਕੇ 6 ਏਕੜ ਦੇ ਵਿੱਚ ਖੇਤੀ ਕਰਦੇ ਹਨ ਪਰ ਅੱਜ ਅੱਗ ਲੱਗਣ ਦੇ ਕਾਰਨ ਉਹਨਾਂ ਦੀ ਸਾਰੀ ਫਸਲ ਸੜ ਕੇ ਖ਼ਵਾ ਹੋ ਗਈ। ਉਹਨਾਂ ਨੇ ਦੱਸਿਆ ਕਿ ਇਹ ਅੱਗ ਦਾ ਕਾਰਨ ਬਿੱਲੀ ਦੀਆਂ ਤਾਰਾਂ ਨਾਲ ਹੋਇਆ ਇੱਕ 파ਰਕ ਹੈ ਜਿਸ ਦੇ ਨਾਲ ਦੇਖਦੇ ਦੇਖਦੇ ਕਣਾਂ ਦੀ ਪਤਨੂ ਅੱਗ ਲੱਗ ਗਈ। ਉਹਨਾਂ ਨੇ ਦੱਸਿਆ ਕਿ ਫਾਇਰ ਬ੍ਰੀਡ ਨੂੰ ਫੋਨ ਕਰਨ ਦੇ 1.5 ਘੰਟੇ ਬਾਅਦ ਉਹ ਫਾਇਰ ਬ੍ਰੀਡ ਦੀ ਟੀਮ ਉੱਥੇ ਪਹੁੰਚੀ। ਉਹਨਾਂ ਨੇ ਸਰਕਾਰ ਤੋਂ ਹੁਣ ਮੁਆਵਜ਼ੇ ਦੀ ਮੰਗ ਕੀਤੀ ਹੈ। ਉੱਥੇ ਹੀ ਜ਼ਿਲ੍ਹਾ ਅੌਰਥਾ ਦੇ ਸਾਹਿਬ ਦੇ ਚੇਅਰਮੈਨ ਬਲਜੀਤ ਸਿੰਘ ਭੁੱਟਾ ਪੀੜੇ ਕਿਸਾਨਾਂ ਨਾਲ ਦੁੱਖ ਸਾਂਝਾ ਕਰਨ ਦੇ ਵਜਿੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸਰਕਾਰ ਨੂੰ ਵੀਰ ਕੀਤੀ ਹੈ ਕਿ ਕਿਸਾਨ ਦਾ ਬੰਦਾ ਮੁਆਵਜ਼ਾ ਜਲਦੀ ਦਿੱਤਾ ਜਾਵੇ। ਇਹ ਵੀ ਪੰਜਾਬੀ ਦੀ ਪਤੇਗੜ੍ਹ ਸਾਹਿਬ ਤੋਂ ਸਾਹਿਬ ਮੜ ਕੇ ਰਿਪੋਰਟ ਦੇਖੋ ਅੱਜ ਇਹ ਬਲਾੜੀ ਕਲਾ ਪਿੰਡ ਦੇ ਵਿੱਚ ਜਿਹੜੀ ਇੱਕ ਬੜੀ ਭਿਆਨਕ ਅੱਗ ਜਿਹੜੀ ਇੱਕ ট্রান্সਫਰਮ ਤੋਂ ਪੱਤੀਆਂ ਸਪਾਰਕ ਹੋਣ ਦੇ ਕਾਰਨ ਸ਼ੁਰੂ ਹੋਈ ਔਰ ਜਿਹਦੇ ਵਿੱਚ ਇੱਕ ਜਿਹੜਾ ਇੱਕ ਆਮ ਬਹੁਤ ਹੀ ਗਰੀਬ ਬੇਜਮੀਨਾ ਕਿਸਾਨ ਜੀ ਨੇ ਜ਼ਮੀਨ 55000 ਨੂੰ ਇਕੱਠੇ ਠੇਕੇ ਤੇ ਲੈ ਕੇ ਜਿਹੜਾ ਖੇਤੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ ਅੱਜ ਉਹਦੀ ਸਾਰੀ ਫਸਲ ਸੜ ਕੇ ਸੁਆਹ ਗਈ ਔਰ ਉਹਦੇ ਵਿੱਚ ਨਾਲ ਦੇ ਨਾਲ ਲੱਗਦੇ ਕਿਸਾਨ ਆ ਜਗਜੀਤ ਸਿੰਘ ਖੜਾ ਇਹਨਾਂ ਦੇ 8-10 ਏਕੜ ਕਰਤੇ ਜਿਹੜੇ ਉਹ ਸੜ ਗਏ ਕਿੱਥੇ ਬਲਬੀਰ ਸਿੰਘ ਇੱਕ ਉਹਦੇ ਦੋ ਤਿੰਨ ਨਿਕੜ ਦੇ ਕਰਚੇ ਸੜ ਗਏ ਸੋ ਇਹ ਜਿਹੜਾ ਸਾਰਾ ਅੱਜ ਇਹ ਇੱਕ ਬੜਾ ਵੱਡੀ ਘਟਨਾ ਇੱਥੇ ਵਾਪਰੀ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਇਹਦੇ ਵਿੱਚ ਟੋਟਲੀ ਜਿਹੜਾ ਸਰਕਾਰ ਦਾ ਫੇਲਿਅਰ ਹੈ ਔਰ ਖਾਸ ਤੌਰ ਤੇ ਸਰਕਾਰ ਦੇ ਵਿਭਾਗ ਬਿਜਲੀ ਬੋਰਡ ਦਾ ਫੇਲਿਅਰ ਹੈ ਕਿਉਂਕਿ ਅਸੀਂ ਦੇਖਦੇ ਹਾਂ ਜਿ ਪੰਜਾਬ ਦੇ ਵਿੱਚ ਜਿੱਥੇ ਹਜ਼ਾਰਾਂ ਏਕੜ ਸੜਕੇ ਸੁਆਹ ਹੋ ਰਿਹਾ ਉੱਥੇ ਪਿੰਡ ਬਲਾੜੀਕਲਾ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਵੀ ਅੱਜ ਇੱਕ ਕਿਸਾਨ ਦੀ ਫਸਲ ਝੁਲਸ ਗਈ ਔਰ ਕਰਚੇ ਦੂਜੇ ਕਿਸਾਨਾਂ ਦੇ ਸੜ ਗਏ ਔਰ ਬਿਜਲੀ ਬੋਰਡ ਜਿਹੜੇ ਚੱਪੇ ਚੱਪੇ ਤੇ ਟਰਾਂਸਫਾਰਮ ਲੱਗਿਆ ਹੋਇਆ ਔਰ ਪੂਰੀਆਂ ਤਾਰਾਂ ਵਿਛੀਆਂ ਹੋਈਆਂ ਨੇ ਇਹਨਾਂ ਨੇ ਪਿਛਲੇ 25 30 ਸਾਲਾਂ ਤੋਂ ਨਾ ਕੋਈ ਤਾਰ ਚੇਂਜ ਕੀਤੀ ਔਰ ਜਿੰਨੇ ਬਿਜਲੀ ਬੋਰ ਦੇ ਟਰਾਂਸਫਾਰਮ ਨੇ ਜਿਨ੍ਹਾਂ ਨੂੰ ਪਹਿਲਾਂ ਚੈੱਕ ਕਰਨ ਦੀ ਲੋੜ ਆ ਸਪਾਰਕਿੰਗ ਕਰਨ ਤੋਂ ਹਟਾਉਣ ਦੀ ਲੋੜ ਆ ਕਿਸੇ ਨੇ ਆਗੇ ਟਰਾਂਸਫਾਰਮ ਨਹੀਂ ਦੇਖਿਆ ਸੋ ਮੈਂ ਸਮਝਦਾ ਇਹ ਜਹ ਢਿੱਲੀਆਂ ਤਾਰਾਂ ਚਾਹੇ ਸਪਾਰਕਿੰਗ ਆ ਚਾਹੇ ਕੋਈ ਹੋਰ ਆ ਇਹ ਸਾਰੀ ਵਿਭਾਗ ਦੀ ਅਣਗਹਿਲੀ ਆ ਅਣਗਹਿਲੀ ਦੇ ਕਾਰਨ ਅਜ ਬਿਜਲੀ ਚੰਗਿਆਰੀ ਉਤੋਂ ਸ਼ੁਰੂ ਹੋ ਕੇ ਜਿਹੜੀ ਅੱਗ ਲੱਗੀ ਦੂਜੀ ਗੱਲ ਦੂਜੀ ਗੱਲ ਆ ਵੀ ਜੇ ਕਿਤੇ ਲੱਗ ਕੀਤਾ ਉਹਨੂੰ ਕਾਬੂ ਵੀ ਸਰਕਾਰਾਂ ਨੇ ਕਰਨਾ ਪਰ ਇੱਥੇ ਸੀ ਇਲਾਕੇ ਦੇ ਲੋਕਾਂ ਨੇ ਧਨਵਾਦੀਆਂ ਜਿਨ੍ਹਾਂ ਨੇ ਬੜਾ ਵੱਡੀ ਵੱਡੀ ਜਦੋਜਾਹਤ ਕਰਕੇ ਇਹ ਅੱਗ ਨੂੰ ਕਾਬੂ ਕਰਿਆ ਔਰ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆਈ ਉਹ ਇੱਥੋਂ 15 20 ਕਿਲੋਮੀਟਰ ਦੇ ਸਰੰਦ ਸ਼ਹਿਰ ਤੇ ਜਾ ਕੇ ਸ਼ਹਿਰ ਦੇ ਗੱਬੇ ਤੁਸੀਂ ਦੇਖ ਸਕਦੇ ਹੋ ਸਰੰਦ ਜਿੱਥੇ ਫਾਇਰ ਬ੍ਰਿਗੇਡ ਦਾ ਦਫ਼ਤਰ ਆ ਗੱਡੀਆਂ ਖੜੀਆਂ ਉੱਥੇ ਸਕੂਟਰ ਲੈ ਕੇ ਲੰਘਣ ਔਕਾ ਤੁਰਤੇ ਨਹੀਂ ਜਾ ਸਕਦੇ ਬੰਦੇ ਔਰ ਬਾਜ਼ਾਰ ਦੇ ਗੱਬੇ ਖੜਾ ਹੀ ਖੜੇ ਨੇ ਆਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਔਰ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਇਹ ਥੋੜੀ ਹਨਗਲੀ ਦੇ ਕਾਰਨ ਅੱਜ ਇਹ ਅੱਗ ਸਾਡੇ ਅੱਗ ਨਾਲ ਖੇਤ ਸੜੇ ਕਿਸਾਨ ਦੀ ਫਸਲ ਸੜੀ ਜਿਹਨੇ ਪੁੱਤਾਂ ਵਾਂਗ ਫਾਲੀ ਪਾਲੀ ਹੋਈ ਸੀਗੀ ਜੇ ਕਿਤੇ ਇਹੀ ਗੱਡੀਆਂ ਸਰਕਾਰ ਕੋਈ ਪਹਿਲਾ ਪ੍ਰਬੰਧ ਕਰਦੀ ਵੀ ਇਹ ਫਸਲ ਪੱਕਣ ਤੋਂ ਪਹਿਲਾਂ 15-15 ਪਿੰਡਾਂ ਦੇ 10-10 ਪਿੰਡਾਂ ਦੇ ਜ਼ੋਨ ਬਣਾ ਕੇ ਉਹ ਸ਼ਹਿਰ ਦੇ ਗੱਬੇ ਤੋਂ ਗੱਡੀਆਂ ਕੱਢ ਕੇ ਲੈ ਕੇ ਪਿੰਡਾਂ ਦੇ ਵਿੱਚ ਖੜਾਉਂਦੇ ਜਿੱਥੇ ਕਣਕ ਦੀਆਂ ਫਸਲਾਂ ਪੱਕੀਆਂ ਖੜੀਆਂ ਨੇ ਆਹ ਬਲਾਕਾਂ ਦੇ ਸਾਡੇ ਇੱਥੋਂ ਬਲਾਕ ਸਿਰਫ 3 ਕਿਲੋਮੀਟਰ ਬਲਾਕ ਖੇੜਾ ਉੱਥੇ ਗੱਡੀ ਖੜਾਈ ਜਾਂਦੀ ਸਾਰੇ ਬਲਾਕ ਨੂੰ ਕਵਰ ਕਰਦੀ ਪਰ ਇਹ ਸਾਰੀ ਅਣਗੈਲੀ ਆ ਉੱਥੇ ਸ਼ਹਿਰ ਦੇ ਗੱਬੇ ਬੈਠੇ ਨੇ ਜਿੱਥੇ ਗੱਡੀ ਨਾ ਨਿਕਲਣ ਨੂੰ ਰਸਤਾ ਨਾ ਆਉਣ ਨੂੰ ਰਸਤਾ ਜੇ ਸ਼ਹਿਰ ਚੋਂ ਗੱਡੀ ਕੱਢਣੀ ਆ ਤਾਂ ਕੱਲੇ ਸ਼ਹਿਰ ਚੋਂ ਵੱਡੀ ਗੱਡੀ ਫਾਇਰ ਬਰਗੇਟ ਦੀ ਕੱਢਣ ਨੂੰ ਅੱਧੇ ਘੰਟੇ ਦਾ ਸਮਾਂ ਚਾਹੀਦਾ ਇੱਥੇ ਇੱਕ ਘੰਟੇ ਵਾਸਤੇ ਗੱਡੀ ਬਾਅਦ ਗੱਡੀ ਪਹੁੰਚ ਰਹੀ ਆ ਐਨੇ ਨੂੰ ਫੜ ਸਕ ਲੜ ਕੇ ਸਵਾ ਹੋ ਗਈ ਸੋ ਇਹ ਸਾਡੀ ਮੰਗ ਆ ਸਰਕਾਰ ਤੋਂ ਵੀ ਜਿੱਥੇ ਸਰਕਾਰ ਆਪਣੀਆਂ ਖਾਮੀਆਂ ਨੂੰ ਸੁਧਾਰੇ ਉੱਥੇ ਸਾਨੂੰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਸਾਨੂੰ ਵੀ ਇਹ ਜੀ ਜਿੱਥੇ ਕਿਤੇ ਖਤਰਾ ਬਣਦਾ ਸਾਨੂੰ ਉਹ ਪਹਿਲੇ ਹੀ ਲਾਈਨ ਕੱਟਣੀ ਚਾਹੀਦੀ ਹੈ ਜਾਂ ਸਾਨੂੰ ਕੋਈ ਉੱਥੇ ਪ੍ਰਬੰਧ ਦੇਖਣੀ ਚਾਹੀਦੇ ਨੇ ਔਰ ਦੂਜੀ ਮੰਗ ਆ ਵੀ ਪੰਜਾਬ ਸਰਕਾਰ ਤੋਂ ਕਰਦੇ ਆ ਵੀ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ ਇਸ ਕਿਸਾਨ ਦਾ ਜਿੰਨਾ ਮੁਆਵਜ਼ਾ ਬਣਦਾ ਕਟੋ-ਕਟ 50000 ਤੋਂ ਲੈ ਕੇ 60000 ਰੁਪਏ ਏਕੜ ਦਾ ਜਿਹੜਾ ਮੁਆਵਜ਼ਾ ਇਹ ਕਿਸਾਨ ਨੂੰ ਮਿਲਣਾ ਚਾਹੀਦਾ ਨਹੀਂ ਅੱਜ ਇਸ ਕਿਸਾਨ ਦੇ ਅੱਗੇ ਨੇਰਾ ਇਹਦੇ ਇਹਨੂੰ ਕੁਝ ਨਹੀਂ ਦਿਖਾਈ ਦੇ ਰਿਹਾ ਦਾ ਸਾਰਾ ਕੁਝ ਉਜੜ ਗਿਆ ਨਾ ਇਹ ਬੱਚਿਆਂ ਵਾਸਤੇ ਰੋਜੀ ਰੋਟੀ ਨਹੀਂ ਨਾ ਇਹਦਾ ਕੋਈ ਕਿਵੇਂ ਇਹਨੇ ਸ਼ਾਹੂ ਕਰ ਤੋਂ ਕਰਜ਼ਾ ਲਿਆ ਕੀ ਕਿਵੇਂ ਜ਼ਮੀਨ ਵਾਲੇ ਕਿਸਾਨ ਨੂੰ ਇਹਨੇ ਠੇਕਾ ਦੇਣਾ ਇਹ ਅੱਜ ਸਾਡੀ ਵੀ ਸਮਝ ਤੋਂ ਬਾਹਰ ਹੈ ਸੋ ਇਸ ਕਰਕੇ ਜਿੱਥੇ ਸਾਨੂੰ ਅੱਜ ਸਾਰੇ ਕਿਸਾਨਾਂ ਨੂੰ ਵੀ ਇਸ ਕਿਸਾਨ ਦੀ ਮਦਦ ਇਕਜੁੱਟ ਹੋ ਕੇ ਕਰਨੀ ਚਾਹੀਦੀ ਹੈ ਉੱਥੇ ਪੰਜਾਬ ਸਰਕਾਰ ਨੂੰ ਤੁਰੰਤ ਜਿਹੜੇ ਦਾ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਜਿਹੜੇ ਕਿਸਾਨਾਂ ਦੇ ਕਰਤੇ ਛੜੇ ਨੇ ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਇਹ ਸਾਡੀ ਮੰਗ ਹੈ ਸलाम ਜਨਾਇਰ ਸਿੰਘ ਜੀ ਅੱਗ ਲੱਗੀ ਮਨੂਈ ਬੜਾ ਟਰਾਂਸਫਾਰਮ ਤੇ ਲੱਗਿਆ ਤਾਰਾ ਪੀੜੀਆਂ ਅੱਗ ਲੱਗੀ ਮੇਰਾ ਦਿਮਾਗ ਹੀ ਨਹੀਂ ਕੰਮ ਕਰ ਰਿਹਾ ਹੈ ਜੀ ਮਾਦਮ ਨੂੰ ਅੱਗੇ ਸੜਕ ਨੂੰ ਉਹ ਕਿੰਨੀ ਕਿੰਨੀ ਕੇ 6 ਕਲ ਜਮੀਨ ਸੀ 6 ਕਲ 6 ਉਹ ਜਲ ਗਈ ਤੇ ਕੀ ਮੰਗ ਕਰਦੇ ਹੋ ਠੀਕ ਹੈ ਜੀ ਠੀਕਾ ਮੇਰਾ 55000 ਰੁਪਏ ਮੈਂ ਕੱਢਦਾ ਹਾਂ ਜੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਮੈਨੂੰ ਮਾਗਿਆ ਜੁੱਤਾ ਜਾ ਬਈ ਬੜਾ ਤਾਂ ਹੈ ਉਹਥੇ ਟਰਾਫਿਕ ਨੂੰ ਜੋੜ ਭੜੇ ਉਹਦੇ ਕਾਰਨ ਅੱਗ ਲੱਗੀ ਸਾਡੀ ਸੜਕੇ 6 ਕਿਲੇ ਸੁਆਹ ਹੋ ਗਏ ਪਰ ਜਾਸੂ ਫੇਰ ਗੱਡਣ ਫੋਨ ਕਰਿਆ 1.5 ਘੰਟੇ ਬਾਅਦ ਪਹੁੰਚੀ ਜਨੂ ਪਿੰਡ ਵਾਲਾ ਬਹੁਤ ਧੰਨਵਾਦ ਪੀਰ ਜੀਨ ਬਲਾੜੀ ਕਲਾ ਬੰਦੇ ਮੱਜਾ ਨੇ ਬਹੁਤ ਕੋਸ਼ਿਸ਼ ਕੀਤੀ ਆਦ ਨੂੰ ਕਾਬੂ ਕਰਿਆ ਪਰ ਫਿਰ ਵੀ ਅਜ ਕਾਬੂ ਨਹੀਂ ਕਰ पाए ਸਾਢੇ 6 ਪੀਲੇ ਸੜ ਕੇ ਸਵਾਹ ਹੋ ਗਏ ਅੱਜ ਖਾਣ ਨੂੰ ਦਾਣੇ ਵੀ ਨਹੀਂ ਬਚੇ ਸਾਡੇ ਕੋਲ ਇਹੀ ਤਾਜੋ ਵੀ ਹੈ ਸਾਡਾ ਘਰਵਾਰੀ ਚੱਲਦਾ ਤਾਂ